ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਦੱਸਿਏ ਕਿ ਸਰਪੰਚ ਦੇ ਕਤਲ ਤੋਂ ਬਾਅਦ ਹੁਣ ਸਿਆਸੀ ਖਮਸਾਨ ਮਚ ਗਿਆ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਅੜਾਂ ਦੇ ਪੇਚ ਫਾਤੇ ਹੋਏ ਨਜ਼ਰ ਆ ਰਹੇ ਨੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਇੱਕ ਵੱਡਾ ਖੁਲਾਸਾ ਇਹ ਹੈ ਕਿ ਰਾਜਾ ਵੜਿੰਗ ਜਿਹੜਾ ਕਿ ਦੀਪੀ ਬਾਵਾ ਦਾ ਕਾਫੀ ਕਰੀਬੇ ਹੈ ਜਦੋਂ ਤੋਂ ਬਾਅਦ ਫੋਟੋ ਤੱਕ ਸਾਂਝੀ ਕੀਤੀ ਗਈਆਂ ਤੇ ਹੁਣ ਇਸ ਤੋਂ ਬਾਅਦ ਕਾਲਾ ਢਿੱਲੋ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਹਿਣਾ ਹੈ ਕਿ ਜੋ ਵੀ ਦੋਸ਼ੀ ਹੈ ਉਸ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਹਾਂ ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਲੈ ਕੇ ਵੀ ਉਹਨਾਂ ਨੇ ਜਵਾਬ ਦਿੱਤਾ ਹੈ ਕੁਝ ਕਹਿਣਾ ਇਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਆਂ ਦੇਖੋ ਕਿਸੇ ਦੀ ਕਿਸੇ ਨਾਲ ਫੋਟੋ ਆਉਣ ਨਾਲ ਕੋਈ ਦੋਸ਼ੀ ਨਹੀਂ ਬਣ ਜਾਂਦਾ ਰਾਜਨੀਤਿਕ ਲੋਕਾਂ ਦੇ ਨਾਲ ਪ੍ਰੋਗਰਾਮਾਂ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਲੋਕਾਂ ਦੀਆਂ ਫੋਟੋ ਆ ਜਾਂਦੀਆਂ ਸਾਡੇ ਪ੍ਰਧਾਨ ਸਾਹਿਬ ਬੜੇ ਸੋਸ਼ਲ ਨੇ ਉਹ ਵੈਸੀ ਜਿਹੜੇ ਜਦੋਂ ਨੌਜਵਾਨ ਮਿਲਦੇ ਨੇ ਉਹਨਾਂ ਨੂੰ ਦੀ ਵੈਸੀ ਆਦਤ ਵੀ ਕਲਾ ਵਿੱਚ ਲੈ ਕੇ ਮਿਲਦੇ ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਵੀ ਜਿਹੜੇ ਇਹ ਦੁਨੀ ਜਿਹੜੇ ਨੌਜਵਾਨ ਸੀਗੇ ਦੀਪੀ 바ਵਾ ਵੀ ਸੀ ਮੈਂ ਉਸ ਕਲ ਤੋਂ ਡਿਨਾਈ ਨਹੀਂ ਕਰਦਾ ਵੀ ਉਹ ਕਾਂਗਰਸੀ ਨਹੀਂ ਹੈ ਚਾਹੇ ਉਹ ਇਸ ਟਾਈਮ ਪਾਰਟੀ ਦੇ ਵਿੱਚ ਬਹੁਤਾ ਐਕਟਿਵ ਨਹੀਂ ਪਰ ਪਰਿਵਾਰ ਕਾਂਗਰਸੀ ਆ ਤੇ ਉੱਥੇ ਮੈਂ ਦੱਸਣਾ ਚਾਹੁੰਦਾ ਨਾ ਸਖਬਿੰਦਰ ਸਿੰਘ ਕਲਕੱਤਾ ਸੀ ਵੀ ਸਾਡਾ ਬਹੁਤ ਐਕਟਿਵ ਵਰਕਰ ਸੀ ਇਹਨੇ ਜੋਥ ਕਾਂਗਰਸ ਤੋਂ ਲੈ ਕੇ ਪਾਰਟੀ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਕੰਮ ਕੀਤਾ ਔਰ ਪਾਰਟੀ ਲਈ ਬੜੀ ਵੱਡੀ ਉਹਦੀਆਂ ਉਹਦੀਆਂ ਸਭਾਵਾਂ ਨੇ ਠੀਕ ਹੈ ਕਿਸੇ ਕਾਰਨ ਉਹ ਜਾਂ ਉਸ ਸਮੇਂ ਦੇ ਜਿਹੜੇ ਲੀਡਰਸ਼ਿਪ ਦੇ ਕਾਰਨ ਜਿਹੜਾ ਉਹ ਪਾਰਟੀ ਤੋਂ ਦੂਰ ਚਲਾ ਗਿਆ ਸਭ ਤੋਂ ਪਹਿਲਾਂ ਤਾਂ ਮੈਂ ਪਰਿਵਾਰ ਨਾਲ ਉਹਦੇ ਸਾਰੇ ਸਨਈਆਂ ਨਾਲ ਅਸੀਂ ਵੀ ਉਹਨਾਂ ਦੇ ਵਿੱਚ ਹੀ ਆ ਸਾਡਾ ਛੋਟਾ ਭਰਾ ਸੀਗਾ ਬੜੇ ਲੰਬੇ ਉਹਦੇ ਨਾਲ ਰਿਸ਼ਤੇ ਸੀ ਸਾਡੇ ਵੀ ਉਹ ਜਿਹੜੀ ਇਹ ਜਿਹੜੀ ਮੌਤ ਹੋਈ ਆ ਉਹਦੇ ਕਾਰਨ ਕੋਈ ਵੀ ਹੁਣ ਬੜੀ ਦੁਖਦਾਈ ਆ ਮੈਂ ਪਰਿਵਾਰ ਨਾਲ ਸਾਰੇ ਚੌਂ ਨਾ ਦੂੰਗੀ ਸਵਿਧ ਸਿਲਤਰ ਪਾਕਟ ਕਰਦਾ ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਅਲੀਕੇਸ਼ਨ ਹੈ ਵੀ ਗੱਲ ਨੂੰ ਵਧਾ ਚੜਾ ਕੇ ਵੀ ਇਹ ਲਾਸਾਂ ਤੇ ਰਾਜਨੀਤੀ ਕਰਦੇ ਆ ਉਹ ਇਹ ਗੱਲਾਂ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ ਸਾਡੀ ਮੰਗ ਇਹ ਹੈ ਅਸੀਂ ਕਿਸੇ ਨੂੰ ਸਿੱਧਾ ਐਲੀਗੇਟ ਨਹੀਂ ਕਰਦੇ ਵੀ ਇਹਦੇ ਚ ਕੌਣ ਇਨਵੋਲ ਹੈ ਉਹਨਾਂ ਨੂੰ ਤਕਲੀਫ ਹੋਈ ਵੀ ਕੱਲ ਸਾਡੇ ਜਿਹੜੇ ਆਗੂ ਚੰਦ ਸਿੰਘ ਚੰਨੀ ਨੇ ਪਰਿਵਾਰ ਦੇ ਕਹਿਣ ਤੇ ਜੋ ਪਰਿਵਾਰ ਨੇ ਕਿਹਾ ਵੀ ਸਾਨੂੰ ਜਿਹੜਾ ਉੱਥੋਂ ਦੇ ਵਿਧਾਇਕ ਤੇ ਸੱਕ ਹੈ ਉਹਨਾਂ ਨੇ ਮੰਗ ਰੱਖਤੀ ਵੀ ਇਹਦੀ ਨਿਰਪੱਖ ਜਾਂਚ ਕਰਾਈ ਜਾਵੇ ਹਾਲਾਂਕਿ ਅਸੀਂ ਇਹ ਨਹੀਂ ਕਿਹਾ ਵੀ ਸਿੱਧਾ ਹੀ ਉਹਨੂੰ ਨਾਮਜ਼ਾਦ ਕਰ ਦਿਓ ਅਸੀਂ ਕਿਹਾ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ ਤਾਂ ਜਿਹੜੀ ਸਾਡੀ ਅਸੀਂ ਸਿੱਧਾ ਕਿਸੇ ਨੂੰ ਐਲੀਗੇਟ ਨਹੀਂ ਕਰਦੇ ਅਸੀਂ ਕਹਿੰਦੇ ਵੀ ਪਰਿਵਾਰ ਦੀ ਮੰਗ ਤੇ ਜਿਹੜੀ ਉਹਦੀ ਕਿਸੇ ਨਿਰਪੱਖ ਏਜੰਸੀ ਤੋਂ ਚਾਹੇ ਜੁਡੀਸ਼ੀਅਲੀ ਤੋਂ ਚਾਹੇ ਸੀਬੀਆਈ ਤੋਂ ਇਹਦੀ ਜਾਂਚ ਕਰਾਈ ਜਾਵੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ ਔਰ ਨਾਲ ਹੀ ਸੀ ਮੰਗੇ ਇਹ ਕਰਦੇ ਵੀ ਜਿਹੜਾ ਵੀ ਕੋਈ ਨਿਰਦੋਸ਼ ਆ ਚਾਹੇ ਹੋ ਆਮ ਆਦੀ ਪਾਰਟੀ ਦਾ ਕੋਈ ਆਗੂ ਜਾਂ ਵਰਕਰ ਚਾਹੇ ਹੋ ਕਾਂਗਰਸ ਨਾਲ ਸੰਬੰਧਤ ਹੈ ਇਹਦੇ ਵਿੱਚ ਕੋਈ ਵੀ ਗਲਤ ਬੰਦਾ ਫਸਾਇਆ ਨਾ ਜਾਵੇ ਔਰ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ ਚਾਹੇ ਹੋ ਕਿਸੇ ਵੀ ਪਾਰਟੀ ਦਾ ਕੌਣ ਹੋਵੇ ਇਹ ਗੱਲ ਕਰਨ ਲੱਗਿਆ ਵੀ ਜਿਹੜੇ ਉੱਥੋਂ ਦੇ ਲੋਕਾਂ ਦੀ ਆਵਾਜ਼ ਸੁਣ ਕੇ ਪਰਿਵਾਰ ਦੀ ਬਾਤ ਸੁਣ ਕੇ ਉਹਨਾਂ ਦੀ ਭਾਵਨਾਵਾਂ ਸੁਣ ਕੇ ਇਹਦੀ ਨਿਰਪੱਖ ਜਾਂਚ ਕੌਣ ਵੀ ਜਿਹੜਾ ਵੀ ਕੋਈ ਦੋਸ਼ੀ ਹੈ ਚਾਹੇ ਹੋ ਕਿਸੇ ਵੀ ਪਾਰਟੀ ਦਾ ਹੋਵੇ ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਕਈ ਵਾਰ ਹੋ ਸਕਦਾ ਜਿਹੜੀ ਜਿਵੇਂ ਉਹਨਾਂ ਨੇ ਪਰਿਵਾਰ ਨੇ ਤਾਂ ਕੱਲੇ ਵੀ ਲਿਕੇਸ਼ਨ ਲੈ ਵੀ ਸਾਨੂੰ ਜਿਹੜੀ ਐਫ ਆਈ ਆਰ ਹੈ ਉਹ ਜਿਹੜੀ ਲਿਖਾਉਣ ਵੇਲੇ ਉਹ ਵੈਸੇ ਹੀ ਬੰਦਾ ਜਿਹੜਾ ਐਡਾ ਵੱਡਾ ਸਦਮਾ ਹੋਵੇ ਤਾਂ ਉਹ ਉਸ ਗੱਲ ਲਈ ਪੂਰਾ ਪ੍ਰਪੇਅਰ ਨਹੀਂ ਹੁੰਦਾ ਪੂਰਾ ਉਹਦਾ ਜਿਹੜਾ ਮਾਈਂਡ ਆ ਉਹ ਸੈੱਟ ਨਹੀਂ ਹੁੰਦਾ ਉਹਨੂੰ ਲਿਖਾਉਣ ਵਾਸਤੇ ਤੇ ਉਹਨਾਂ ਨੇ ਕੱਲ ਇਹ ਵੀ ਲਿਕੇਸ਼ਨ ਸੀ ਵੀ ਜਿਹੜੀ ਜੋ ਅਸੀਂ ਲਿਖਾਉਣਾ ਚਾਹੁੰਦੇ ਸੀ ਉਹ ਨਹੀਂ ਲਿਖਿਆ ਗਿਆ ਤਾਂ ਮੈਂ ਸਮਝਦਾ ਚਾਹਿਓ ਦੀਪੀ ਬਾਬਾ ਹੋਵੇ ਚਾਹੇ ਹੋ ਕੋਈ ਕਿਸੇ ਕੋਈ ਹੋਰਾ ਆਮ ਆਦਮੀ ਪੱਟ ਦਾ ਹੋਵੇ ਇਸ ਗੱਲ ਦੀ ਜਾਂਚ ਕਰ ਲੈਣੀ ਚਾਹੀਦੀ ਹੈ ਜੇ ਦੀਪੀ ਬਾਵਾ ਵੀ ਨਰਦੋਸ਼ ਹੈ ਤਾਂ ਉਹਨੂੰ ਬਿਲਕੁਲ ਇਸ ਪਾਰਟੀ ਤੋਂ ਬਾਹਰ ਕਰਨਾ ਚਾਹੀਦਾ ਜੇ ਕਰ ਉਹ ਉਹਦਾ ਕੋਈ ਦੋਸਤ ਸਾਥੀ ਨੇ ਤਾਂ ਬਿਲਕੁਲ ਇਸ ਗੱਲ ਦੇ ਹੱਕ 'ਚ ਨਹੀਂ ਵੀ ਉਹਨੂੰ ਛੱਡਿਆ ਜਾਵੇ ਔਰ ਜੇ ਕੋਈ ਹੋਰ ਆਗੂ ਜਾਂ ਕੋਈ ਆਮ ਆਮ ਬੰਦਾ ਕੋਈ ਵੀ ਹੋ ਸਧਾਰਨ ਬਿਆਦੀ ਜੋ ਜੋ ਵੀ ਇਸ ਗੱਲ 'ਚ ਇਨਵੋਲ ਬਣੇ ਉਹਨਾਂ ਨੂੰ ਸਖਤ ਸਜ਼ਾਾਂ ਮਿਲਣੀਆਂ ਚਾਹੀਦੀਆਂ ਸਖਤੀ ਨਾਲ ਪੇਸ਼ ਹੋਣਾ ਚਾਹੀਦਾ ਔਰ ਪਰਿਵਾਰ ਨੂੰ ਤੇ ਉਹਦੇ ਚਾਹਣ ਵਾਲੇ ਨੂੰ ਇਨਸਾਫ ਮਿਲਣਾ ਚਾਹੀਦਾ